ਤੁਹਾਡੇ ਸਾਹਮਣੇ ਇਹ ਕਹਿ ਰਹੇ ਹਾਂ ਕਿ ਸਾਡਾ ਕਿਸਾਨ, ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਟਰੈਕਟਰ ਫੁੱਟ ਗਏ, ਅਸੀਂ ਕਰ ਲਾਂਗੇ ਤਿਆਰ, ਅਸੀਂ ਪ੍ਰਬੰਧ ਕਰ ਲਾਂਗੇ, ਸਾਡੇ ਕੋਲ ਹੈਗੀ ਇੰਨੀ ਜਾਨ।
ਵਾਪਸ ਵਾਪਸ ਹੋ ਗਿਆ।
ਸਵਾਲ ਇਸ ਗੱਲ ਦਾ ਹੈ ਕਿ ਸਾਡਾ ਜਦੋਂ ਨੌਜਵਾਨ ਸਾਡੇ ਕੋਲੋਂ ਚਲਿਆ ਗਿਆ, ਉਹਦੇ ਸਬੰਧ 'ਚ ਐਫ ਆਈ ਆਰ ਦੇ ਉੱਤੇ ਸਾਡਾ ਦਾਅਵਾ ਹੈ ਕਿ ਐਫ ਆਈ ਆਰ ਕਰੇ ਸਰਕਾਰ, ਤੇ ਜਦੋਂ ਉਹਦੀ ਐਫ ਆਈ ਆਰ ਕਰਨ ਤੋਂ ਸਾਡੀ ਸਰਕਾਰ ਭੱਜ ਰਹੀ ਹੈ ਤਾਂ ਇਹਦੇ ਇਹਦਾ ਮਤਲਬ ਸਪਸ਼ਟ ਹੈ ਕਿ ਸਾਡੀ ਸਰਕਾਰ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕ ਚੁੱਕੀ ਹੈ।
ਜਿਵੇਂ ਹੁਣ ਸਰਕਾਰ ਜਾਂ ਪੰਜਾਬ ਪੁਲਿਸ ਐਫ ਆਈ ਆਰ ਨਹੀਂ ਕਰ ਰਹੀ, ਕੀ ਫਿਰ ਪੰਜਾਬ ਸਰਕਾਰ ਦੇ ਖਿਲਾਫ ਵੀ ਰੋਸ ਦਾ ਐਲਾਨ ਕਰੋਗੇ?
ਦੇਖੋ, ਇਹ ਜਿਹੜਾ ਸਮਾਂ ਹੈ ਨਾ, ਅੱਜ ਇਹ ਸਮਾਂ ਰੋਸ ਤਾਂ ਤੁਹਾਨੂੰ ਐ ਲੱਗਦਾ ਹੋਣਾ, ਮੇਰਾ ਖਿਆਲ ਹੈ ਸਪਸ਼ਟ ਹੋ ਗਿਆ ਹੋਵੇਗਾ। ਅੱਜ ਜਿਸ ਵੇਲੇ ਲੜਾਈ ਸਾਡੀ ਕੇਂਦਰ ਨਾਲ ਹੈ, ਲੇਕਿਨ ਪੰਜਾਬ ਸਰਕਾਰ ਖਾਮਖਾ ਇਸ ਮੁੱਦੇ ਨੂੰ ਡਿਲੂਟ ਕਰ ਰਹੀ ਹੈ, ਇਹਦੇ ਵਿੱਚ ਢਿੱਲ ਵਰਤ ਕੇ ਸਾਨੂੰ ਮਜਬੂਰ ਕਰ ਰਹੀ ਹੈ ਕਿ ਅਸੀਂ ਪੰਜਾਬ ਸਰਕਾਰ ਨੂੰ ਵੀ ਉਹਦੇ ਤੇ ਏਜੰਡੇ ਤੇ ਲੈ ਕੇ ਆਈਏ। ਔਰ ਉਹਦੀ ਸ਼ੁਰੂਆਤ ਜੇਕਰ ਦੇਖੀ ਜਾਏ, ਅੱਜ ਅਸੀਂ ਸਾਡੇ ਉਸ ਨੌਜਵਾਨ ਸਾਡੇ ਸ਼ਹੀਦ ਦਾ ਅੰਤਮ ਸੰਸਕਾਰ ਜਾਂ ਉਹਦਾ ਪੋਸਟਮਾਰਟਮ ਕਰਵਾਉਣ ਤੋਂ ਨਾ ਕਰਕੇ ਕਿ ਜਿੰਨੀ ਦੇਰ ਤੱਕ ਮੁਕੱਦਮੇ ਦਰਜ ਨਹੀਂ ਹੁੰਦੇ, ਉਨੀ ਦੇਰ ਤੱਕ ਅਸੀਂ ਉਸ ਸਾਡੇ ਸ਼ਹੀਦ ਦਾ ਸੰਸਕਾਰ ਨਹੀਂ ਕਰਾਂਗੇ। ਇਹ ਅੰਦੋਲਨ ਸ਼ੁਰੂ ਹੋਇਆ।
ਤੁਸੀਂ ਨੇ ਨਾ ਕਰ ਦਿੱਤੀ, ਪਰ ਹੁਣ ਪ੍ਰਸ਼ਾਸਨ ਉਸ ਦੀ ਮਾਂ ਨੂੰ ਵੀ ਲੈ ਆਇਆ ਸਾਹਮਣੇ, ਮੀਡੀਆ ਸਾਹਮਣੇ। ਉਹ ਉਸ ਦੀ ਮਾਂ ਕਹਿ ਰਹੀ ਹੈ ਕਿ ਮੈਂ ਸੰਸਕਾਰ ਕਰਾਉਣਾ ਆਪਣੇ ਪੁੱਤ ਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਉਹਨਾਂ ਵੱਲੋਂ ਲਗਾਤਾਰ ਇਹ ਕਹੀ ਜਾ ਰਿਹਾ ਕਿ ਅਸੀਂ ਆਪਣੇ ਪੁੱਤ ਦਾ ਸੰਸਕਾਰ ਆ ਜਿਹੜਾ ਉਹ ਕਰਾਉਣਾ ਚਾਹੁੰਦੇ ਹਾਂ।
ਚਲੋ ਬੇਨਤੀ ਇਹ ਹੈ, ਅਸੀਂ ਦੇਖੋ ਗੱਲ ਕੀ ਹੈ, ਇਹ ਪਿੰਡ ਲੈਵਲ ਦਾ ਉਹਨਾਂ ਦਾ ਮਸਲਾ ਹੈ, ਸਾਡਾ ਉਹ ਸ਼ਹੀਦ ਹੈ, ਮੋਰਚੇ ਦਾ ਉਹ ਸ਼ਹੀਦ ਹੈ, ਪਰਿਵਾਰ ਉਹਦਾ ਫਾਦਰ ਨੇ ਜਾ ਕੇ ਪੀਸੀ ਦੇ ਉੱਤੇ ਆ ਕੇ ਇਹ ਗੱਲ ਕਹੀ ਹੈ।
ਹਾਂ, ਪਰ ਉਹੀ ਬਿਆਨ ਆ ਰਿਹਾ।
ਇਹ ਪਿੰਡ ਲੈਵਲ ਦਾ ਮਸਲਾ ਹੈ, ਕਿਵੇਂ ਹੋਇਆ ਕੀ ਹੈ।
ਤਲਾਕ ਤਲਾਕ ਤਾਕ ਵਾਲੀ ਗੱਲ ਵੀ ਕਹਿ ਦਿੰਦੇ ਕੋਈ।
ਤੋ ਚਲੋ ਖੈਰ, ਮਤਲਬ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕਿੰਨੀ ਕੁ ਉਹ ਸੱਚਾਈ ਹੈ ਇਹ ਨਹੀਂ ਪਤਾ। ਇਹ ਗੱਲ ਕਹੀ ਜਾ ਰਹੀ ਸੀ ਕਿ ਉਹਨਾਂ ਦੋਹਾਂ ਉਹ ਬੱਚੇ ਦੇ ਜਿਹੜੇ ਮਾਤਾ ਤੇ ਪਿਤਾ ਜੀ ਹੈ, ਉਹਨਾਂ ਦਾ ਕੁਝ ਸਮਾਂ ਪਹਿਲਾਂ, ਕਾਫੀ ਲੰਬਾ ਸਮਾਂ ਪਹਿਲਾਂ ਸ਼ਾਇਦ ਡਿਵੋਰਸ ਹੋਇਆ ਸੀ। ਇਹਨਾਂ ਹਾਲਾਤਾਂ ਦੇ ਵਿੱਚ ਤਾਂ ਹਜੇ ਪਰਿਸਥਿਤੀਆਂ ਨੂੰ ਸਮਝਣਾ ਪਏਗਾ ਕਿ ਉਹ ਪਿੰਡ ਦਾ ਮਾਮਲਾ, ਪਿੰਡ ਆਪੇ ਸੰਭਾਲੇਗਾ ਉਸ ਗੱਲ ਨੂੰ, ਲੇਕਿਨ ਅਸੀਂ ਸਾਡੇ ਉਸ ਸ਼ਹੀਦ ਨੂੰ ਇਨਸਾਫ ਦਿਵਾਉਣ ਤੱਕ ਲੜਾਈ ਲੜਾਂਗੇ।
सर, एक जरूरी सवाल सर, सर सरकार से बात करेंगे या नहीं करेंगे?
ਟੀਲਾ ਸਾਹਿਬ, ਕੇਂਦਰ ਨਾਲ ਕੋਈ ਮੀਟਿੰਗ ਦਾ ਦੁਬਾਰੇ ਪ੍ਰਸਤਾਵ ਆਇਆ?
आप लोग कब जाएंगे अगर बुलाएंगे तो, और कैसे हल निकलेगा किसान आंदोलन का जो दूसरा हम देख रहे हैं टू पॉइंट ओ वर्जन? इस एक सवाल और, अभी तक शहीद का दर्जा नहीं दिया है शुभकरण सिंह को, उसको लेकर आएंगे? बाकी तीन लोग भी शहीद हुए, टोटल चार है, किसी को शहीद का दर्जा नहीं दिया है।
ਹੂੰ एक तो देखिए, जहां तक सरकार का सवाल है, हम कभी भी वार्ता से भागते नहीं। जिस तरह की परिस्थितियां केंद्र पैदा कर रहा है, आपको लगता है इसमें सुखद माहौल है बात करें? एक तो ये। दूसरा, जहां बात जाकर खड़ी हुई थी भी आप एजेंडा तय कर दीजिए एम एस पी गारंटी कानून बनाने के हल के लिए या और अन्य मांगों के निपटारे के लिए हम मीटिंग करेंगे, वो बात जहां की तहां खड़ी है। वार्ता के लिए तो हम हमेशा तैयार रहते हैं, उसमें कोई दो राय नहीं है। मुझे लगता है जो एक करोड़ का ऐलान हुआ और जो बातें अंदर गई वो उनको शहीद मानने वाली ही थी, लेकिन जहां कांटा फंसा वो यह था भी वो एफ आई आर नहीं दर्ज करना चाहते।
ਅ, ਕੋਈ ਕੇਂਦਰ ਦਾ ਦੁਬਾਰੇ ਸੱਦਾ ਹੈ ਮੀਟਿੰਗ ਨੂੰ ਲੈ ਕੇ ਡੱਲੇਵਾਲ ਸਾਹਿਬ?
ਨਹੀਂ, ਹਜੇ ਤੱਕ ਸਾਡੇ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਹੈ। ਜਦੋਂ ਆਏਗਾ ਤੁਹਾਡੇ ਸਾਹਮਣੇ ਸ਼ੀਸ਼ੇ ਨੂੰ ਰੱਖਾਂਗੇ।
ਜੋ ਇੱਕੀ ਫਰਵਰੀ ਨੂੰ ਅ, ਕਹਿ ਰਹੇ ਕਿਸਾਨ ਕੋਈ ਗੁੰਮ ਹੋਏ ਆ, ਕੋਈ ਗੁੰਮਸ਼ੁਦਾ ਹੋ ਚੁੱਕੇ ਨੇ ਜੋ ਖੇਤਾਂ, ਉਹਨਾਂ ਦਾ ਕੋਈ ਡਾਟਾ ਕੋਈ ਇਕੱਠਾ ਕੀਤਾ ਕੋਈ?
ਉਹਨਾਂ ਦਾ ਡਾਟਾ ਜਿੰਨਾ ਸਾਡੇ ਕੋਲੇ ਹੈ, ਸਾਨੂੰ ਇਹ ਰਿਪੋਰਟ ਸੀਗੀ ਕਿ ਇੱਥੋਂ ਚਾਰ ਕਿਸਾਨ ਗੁੰਮ ਹੋਏ ਨੇ। ਉਹਦੇ ਚੋਂ ਸਾਡੇ ਕੋਲ ਇਹ ਰਿਪੋਰਟ ਆਈ ਹੈ ਕਿ ਤਿੰਨ ਨੂੰ ਉਹ ਜ਼ਖਮੀ ਕਰਕੇ ਕੁੱਟਮਾਰ ਕਰਕੇ ਛੱਡ ਗਏ, ਇੱਕ ਇੱਥੋਂ ਚੱਕ ਕੇ ਕੁੱਟਮਾਰ ਕਰਨ ਤੋਂ ਬਾਅਦ ਹਰਿਆਣੇ ਦੇ ਰੋਹਤਕ ਪੀਜੀਆਈ ਵਿੱਚ ਦਾਖਲ ਕੀਤਾ ਔਰ ਉਹਦੇ ਤੇ ਉਹਨਾਂ ਨੇ ਪਰਚਾ ਮੁਕੱਦਮਾ ਦਰਜ ਕੀਤਾ, ਜੋ ਅਭਿਮਨਿਊ ਕੋਹਾੜ ਨੇ ਪਹਿਲਾਂ ਗੱਲ ਬੋਲੀ ਹੈ।
ਇੱਕ ਪੀਜੀ।
ਔਰ ਉਹ ਕੱਲਾ ਇੱਥੇ ਨਹੀਂ, ਉਹ ਅਸੀਂ ਅੱਜ ਦੀ ਇਸ ਪੀਸੀ ਦੇ ਵਿੱਚ ਵੀ, ਅਸੀਂ ਉੱਥੇ ਵੀ, ਤੇ ਜਦੋਂ ਸਾਡੀ ਸਰਕਾਰ ਨਾਲ ਸਾਡੇ ਸ਼ਹੀਦ ਨੂੰ ਉਹਦੀ ਉਹਦੀ ਉਹਦਾ ਪੋਸਟਮਾਰਟਮ ਦੀ ਗੱਲ ਆਉਂਦੀ ਹੈ, ਜਦੋਂ ਸਾਡੀ ਚਰਚਾ ਹੁੰਦੀ ਹੈ, ਉਦੋਂ ਸਾਡੀ ਗੱਲ ਵਿੱਚ ਹੈ ਕਿ ਸਾਡੇ ਉਹਨਾਂ ਜਿਹੜੇ ਉੱਥੇ ਉੱਥੇ ਖਤਰੇ ਦੇ ਦਾ, ਦਾ ਮਾਹੌਲ ਹੈ, ਉੱਥੇ ਉਹਨਾਂ ਨਾਲ ਕੁਝ ਵੀ ਹੋ ਸਕਦਾ। ਜਿਹੜੇ ਬੰਦੇ ਸਾਡੇ ਉੱਥੇ ਫੜੇ ਨੇ ਉਹਨਾਂ ਨੂੰ ਅਸੀਂ ਸਰਕਾਰ ਤੋਂ ਮੰਗ ਕੀਤੀ ਹੈ, ਸੁਬਾਹ ਵੀ ਕੀਤੀ ਹੈ, ਹੁਣ ਵੀ ਤੁਹਾਡੇ ਮਾਧਿਅਮ ਤੋਂ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਪੰਜਾਬ ਗਵਰਨਮੈਂਟ ਆਪਣੀ ਜ਼ਿੰਮੇਵਾਰੀ ਸਮਝੇ, ਉਹ ਜਿਹੜੇ ਸਾਡੇ ਨੌਜਵਾਨ ਉਧਰ ਨੇ ਉਹਨਾਂ ਨੂੰ ਲਿਆਵੇ ਉੱਥੋਂ ਔਰ ਇੱਥੇ ਲਿਆ ਕੇ ਉਹਦਾ ਇਲਾਜ ਕਰਵਾਵੇ। ਫਿਰ ਦੇਖਾਂਗੇ ਉਹਨਾਂ ਦੇ ਉੱਤੇ ਜਦੋਂ ਚੱਕ ਕੇ ਸਾਡੇ ਇੱਥੋਂ ਟਰੈਕਟਰਾਂ ਤੋਂ ਲੈ ਕੇ ਗਏ ਨੇ, ਉਹਨਾਂ ਤੇ ਤਿੰਨ ਸੌ ਸੱਤ ਦੇ ਮੁਕੱਦਮੇ ਦਾ ਕੀ ਤੁਕ ਬਣਦੀ ਹੈ। ਉਹ ਗਲਤ ਕੀਤਾ ਗਿਆ ਔਰ ਇਸੇ ਲਈ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੋਈ ਹੈ।
ਪੰਧੇਰ ਸਾਹਿਬ, ਹਰਿਆਣਾ ਦੇ ਵਿੱਚ ਇੱਕ ਵਾਰ ਤਾਂ ਲੈਟਰ ਜਾਰੀ ਕਰ ਦਿੱਤਾ ਸੀ ਕਿ ਐਨਐਸਏ ਦੇ ਤਹਿਤ ਕਾਰਵਾਈ ਹੋਈ, ਕਿਸਾਨਾਂ ਦੇ ਘਰਾਂ ਦੇ ਬਾਹਰ ਨੋਟਿਸ ਵੀ ਲੱਗ ਚੁੱਕੇ ਸੀ, ਬਾਅਦ ਵਿੱਚ ਫੈਸਲਾ ਵਾਪਸ ਲੈ ਲਿਆ ਪੁਲਿਸ ਨੇ। ਕਿਵੇਂ ਦੇਖਦੇ ਹੋ ਤੁਸੀਂ ਇਸ ਫੈਸਲੇ?
ਦੇਖੋ, ਨਾ ਤਾਂ ਸਾਨੂੰ ਲਾਉਣ ਲੱਗਿਆ ਉਹਨਾਂ ਨੇ ਪੁੱਛਿਆ, ਨਾ ਵਾਪਸ ਲੈਣ ਲੱਗਿਆ ਪੁੱਛਿਆ। ਇਹ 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 ਇੱਕ ਨਾ ਮਾਨਸਿਕ ਪ੍ਰੈਸ਼ਰ ਵਾਲੀ ਗੇਮ ਵੀ ਹੈਗੀ ਹੈ। ਦੂਸਰਾ, ਇਹ ਜਿਹੜੀ ਭਾਰਤ ਵਰਗਾ ਮੁਲਕ ਆ ਜਿਹੜਾ ਦਾਅਵਾ ਕਰਦਾ ਵੀ ਸਭ ਤੋਂ ਵੱਡਾ ਲੋਕਤੰਤਰ ਆ, ਉਹਦਾ ਚਿਹਰਾ ਨੰਗਾ ਹੋ ਰਿਹਾ। ਜਿਵੇਂ ਦੁਨੀਆ ਦੇ ਵਿੱਚ ਮਾਨਵ ਅਧਿਕਾਰਾਂ ਨੂੰ ਲੈ ਕੇ ਸਾਡੇ ਦੇਸ਼ ਦੀ ਬਦਨਾਮੀ ਹੋ ਰਹੀ ਹੈ। ਮੈਂ ਤਾਂ ਕਿਹਾ ਸਵੇਰੇ ਵੀ ਵੀ ਮੋਦੀ ਜੀ ਦੀ ਸਰਕਾਰ ਇਸ ਘੋਲ ਨੂੰ ਸਹੀ ਤਰੀਕੇ ਨਾਲ ਟੈਕਲ ਕਰਨ 'ਚ ਨਾਕਾਮਯਾਬ ਰਹੀ ਆ। ਦੇਖੋ, ਜਿਹੜੇ ਵੱਡੇ ਹਾਕਮ ਹੁੰਦੇ ਨੇ, ਡਿਕਟੇਟਰ ਹੁੰਦੇ ਨੇ, ਉਹਨਾਂ ਨੂੰ ਹਰਾਉਣਾ ਔਖਾ ਹੁੰਦਾ। ਉਹ ਬਹੁਤ ਵਾਰੀ ਆਪਣੀ ਮੜੀ ਆਪ ਪੁੱਟਦੇ ਹੁੰਦੇ ਨੇ, ਔਰ ਜਿਵੇਂ ਉਹਨਾਂ ਨੇ ਕੀਤਾ, ਐਡਾ ਵੱਡਾ ਅੰਦੋਲਨ ਖੜਾ ਕਰਨ ਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਹੱਥ ਹੈਗਾ। ਤੇ ਜਦੋਂ ਹਾਕਮ ਆਪਦੀ ਮੜੀ ਆਪ ਪੁੱਟ ਰਹੇ ਨੇ ਤੇ ਸਾਨੂੰ ਕੀ ਹੈ, ਠੀਕ ਹੈ ਪੁੱਟ ਲੈਣ।
आप लोग जो जिस एफ आई आर की बात कर रहे हैं, पंजाब सरकार से आप चाहते हैं कि एफ आई आर हो, किसके खिलाफ एफ आई आर चाहते हैं आप लोग?
देखिए, बॉर्डरों के ऊपर जिस तरीके से गोलीबारी चलाई जा रही की जा रही है, अत्थरू गैस के वो गोले छोड़े जा रहे हैं जो कहीं पे भी प्रमाणित नहीं है।
ਇੱਕ ਸਵਾਲ ਮੇਰਾ ਲੈ ਲਓ ਜੀ, ਜਦੋਂ ਤੁਹਾਡੀਆਂ ਮੰਗਾਂ ਸਾਰੀਆਂ ਸੇਮ ਨੇ, ਉਧਰਲੀ ਧਿਰ ਅਲੱਗ ਕਾਲ ਦੇ ਰਹੀ ਹੈ, ਤੁਹਾਡੀ ਧਿਰ ਅਲੱਗ ਕਾਲ ਦੇ ਰਹੀ ਆ, ਨੌਜਵਾਨ ਸ਼ਹੀਦ ਹੋ ਰਹੇ ਨੇ, ਤੁਹਾਡੀ ਹਉਮੈ ਉੱਚੀ ਹੈ ਜਾਂ ਫਿਰ ਜਿਹੜੀ ਸਾਡੇ ਨੌਜਵਾਨ ਜ਼ਿਆਦਾ ਸਾਡੇ ਪੰਜਾਬ ਲਈ?
हम तो एकजुटता की बात कर रहे हैं ना भाई।
देखिए भाई, इस मामले में पंजाब के एस के एम ने पहले भी कोशिश की थी, तीन कमेटियां बनाई थी वार्तालाप करने के लिए। उसी की बदौलत है कि राजेवाल साहब के साथ जुड़े हुए पांच संगठन आज एस के एम के साथ हैं। डल्लेवाल साहब ने उस समय रिस्पॉन्ड नहीं किया था, अब भी उनकी स्टेटमेंट इस तरह की है। फिर भी हम जिम्मेदारी दिखाते हुए छह मेंबर की एक टीम बनाई है जो वार्तालाप आगे बढ़ाएगी। हम यूनिटी के पक्ष में है, प्रिंसिपल यूनिटी के। शुरू करेंगे, शुरू ਕਰਾਂਗੇ, ਕੋਈ ਨਹੀਂ, ਇੱਥੋਂ ਵਿਹਲੇ ਹੋ ਕੇ ਇਸ ਕੰਮ ਤੇ ਲੱਗਾਂਗੇ। ਤੁਹਾਨੂੰ ਤੁਹਾਨੂੰ ਇਨਫੋਰਮ ਕਰਾਂਗੇ ਜਦੋਂ ਕਰਾਂਗੇ ਸ਼ੁਰੂ, ਕੋਈ ਨਹੀਂ, ਜਦੋਂ ਕੁਝ ਕੋਈ ਡਿਵੈਲਪਮੈਂਟ ਹੋਊਗੀ ਸਾਰੀ ਪ੍ਰੈਸ ਦੇ ਰਾਹੀਂ ਸਾਰੀ ਜਨਤਾ ਨੂੰ ਇਨਫੋਰਮ ਕਰਾਂਗੇ। ਇਹ ਅਸੀਂ ਯੂਨਿਟੀ ਦੇ ਪ੍ਰੋਸੈਸ ਨੂੰ, ਪ੍ਰਿੰਸੀਪਲ ਯੂਨਿਟੀ ਦੇ ਪ੍ਰੋਸੈਸ ਨੂੰ ਅੱਗੇ ਵਧਾਉਣ ਲਈ ਬਣਾਈ।
ਅੱਜ ਡੱਲੇਵਾਲ ਸਾਹਿਬ ਕਹਿੰਦੇ ਨਜ਼ਰ ਆਏ, ਅੱਜ ਡੱਲੇਵਾਲ ਸਾਹਿਬ ਕਹਿੰਦੇ ਨਜ਼ਰ ਆਏ ਨੇ ਕਿ ਜਿੰਨੀ ਵੀ ਕਿਸਾਨ ਜਥੇਬੰਦੀਆਂ ਨੇ, ਜਿੰਨੇ ਵੀ ਕਿਸਾਨ, ਇੱਕ ਮਿੰਟ, ਡੱਲੇਵਾਲ ਸਾਹਿਬ ਕਹਿੰਦੇ ਨਜ਼ਰ ਆਏ ਜਿੰਨੀ ਵੀ ਕਿਸਾਨ ਜਥੇਬੰਦੀਆਂ ਨੇ, ਜਿੰਨੇ ਵੀ ਕਿਸਾਨ ਨੇ, ਉਹ ਸਾਡੇ ਨਾਲ ਬਾਰਡਰਾਂ ਤੇ ਡਟਣ ਤਾਂ ਕਿ ਸਾਡਾ ਮੋਰਚਾ ਜਿਹੜਾ ਮਜ਼ਬੂਤ ਹੋਏ ਔਰ ਜਿਹੜੀ ਪੁਲਿਸ ਦੀ ਤਸ਼ੱਦਦ ਹੈ ਉਹ ਰੁਕ ਸਕੇ।
ਹਾਂ ਬੋਲੀਏ।
ਤਾਂ ਕਿਆ ਤੁਸੀਂ ਕਹਿੰਦੇ ਨਜ਼ਰ ਆਏ ਜਿੰਨੀ ਵੀ ਕਿਸਾਨ ਜਥੇਬੰਦੀਆਂ ਨੇ, ਜਿੰਨੇ ਵੀ ਕਿਸਾਨ ਨੇ, ਉਹ ਸਾਡੇ ਨਾਲ ਬਾਰਡਰਾਂ ਤੇ ਡਟਣ ਤਾਂ ਕਿ ਸਾਡਾ ਮੋਰਚਾ ਜਿਹੜਾ ਮਜ਼ਬੂਤ ਹੋਏ ਔਰ ਜਿਹੜੀ ਪੁਲਿਸ ਦੀ ਤਸ਼ੱਦਦ ਹੈ ਉਹ ਰੁਕ ਸਕੇ। ਤਾਂ ਕਿਆ ਤੁਸੀਂ ਉਹਨਾਂ ਦੇ ਨਾਲ ਨਹੀਂ ਖੜੇ? ਕਿਆ ਉਹਨਾਂ ਦੇ ਸਪੋਰਟ ਕਰਨ ਲਈ ਤੁਸੀਂ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਜਾਣ ਲਈ ਤਿਆਰ ਨਹੀਂ ਹੋ?
ਅਸੀਂ ਅਸੀਂ ਦੇਸ਼ ਦੇ ਕਿਸਾਨਾਂ ਨਾਲ ਖੜੇ ਆ, ਇਸੇ ਕਰਕੇ ਅਸੀਂ ਸਾਰੇ ਦੇਸ਼ ਦਾ ਇਹ ਪ੍ਰੋਗਰਾਮ ਅਨਾਉਂਸ ਕੀਤਾ।
ਦੇਖੋ, ਕਿਸੇ ਨੇ ਕਿਸੇ ਨੇ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਕਿਸੇ ਨੇ ਆਲਰੇਡੀ ਸਾਡਾ ਪਿਛਲੇ ਦੋ ਸਾਲ ਤੋਂ ਅੰਦੋਲਨ ਚੱਲਦਾ ਹੁੰਦਾ, ਕਿਸੇ ਨੇ ਵੱਖ ਹੋ ਕੇ ਉਹਨਾਂ ਹੀ ਮੰਗਾਂ ਤੇ ਸ਼ੁਰੂ ਕਰ ਦਿੱਤਾ, ਸਾਡੇ ਨਾਲ ਕੋਈ ਸਲਾਹ ਨਹੀਂ ਕੀਤੀ ਤੇ ਹੁਣ ਨਹੀਂ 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 ਗੱਲ ਕਿਉਂ ਬੋਲਣਾ, ਗੱਲ ਪੂਰੀ ਹੋਣ ਦਿਓ, ਗੱਲ ਪੂਰੀ ਹੋਣ ਦਿਓ।
चलिए, हो गया, हम लोग
ਜੇ ਉੱਥੇ ਕਿਸੇ ਨੇ ਜ਼ਿਆਦਤੀ ਕੀਤੀ ਹੈ ਕਿਸਾਨਾਂ ਨਾਲ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਕਿਸਾਨਾਂ ਦੇ, ਪਰ ਇਹਦਾ ਮਤਲਬ ਇਹ ਨਹੀਂ ਵੀ ਸਾਨੂੰ ਕੋਈ ਜਿੰਨੀ ਦੇਰ ਤੱਕ ਕੋਈ ਬਕਾਇਦਾ ਬੈਠ ਕੇ ਗੱਲ ਨਹੀਂ ਹੁੰਦੀ ਅਸੀਂ ਜਾ ਕੇ ਭੱਜ ਕੇ ਉੱਥੇ ਬੈਠੀਏ। ਅਗਲੇ ਕੱਲ੍ਹ ਨੂੰ ਸਾਨੂੰ ਕਹਿਣਗੇ ਇਹ ਸਾਡਾ ਅੰਦੋਲਨ ਖਰਾਬ ਕਰਨ ਲਈ ਆਏ ਆ। ਬੜਾ ਕੁਝ ਹੁੰਦਾ ਹੈ।
ਦੇਖੋ, ਮੈਂ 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 ਤੁਹਾਨੂੰ ਇੱਕ ਗੱਲ ਸਾਫ਼ ਕਰਨੀ ਚਾਹੁੰਦਾ ਤੁਹਾਨੂੰ ਸਾਥੀਓ, ਅਸੀਂ ਸਾਰੀਆਂ ਜਿੰਨੀਆਂ ਜਥੇਬੰਦੀਆਂ ਹਿੰਦੁਸਤਾਨ ਦੀਆਂ ਬੈਠੀਆਂ, ਸਾਡੇ ਸਾਰਿਆਂ ਦੇ ਵਿੱਚ ਵੱਖਰੇ ਨੇ ਮਤਭੇਦ ਹੈ। ਅਸੀਂ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹਾਂ, ਮਿਨੀਮਮ ਪ੍ਰੋਗਰਾਮ ਤੇ ਇਕੱਠੇ ਆ, ਇੱਕ ਫੋਰਮ ਚ ਆ ਗਏ। ਜਿਹੜੇ ਸਾਥੀ ਇਸ ਫੋਰਮ ਚੋਂ ਬਾਹਰ ਨੇ, ਉਹਨਾਂ ਨੂੰ ਆਜ਼ਾਦੀ ਹੈ ਵੀ ਉਹ ਆਪਣੀ ਤੌਰ ਤੇ ਕੋਈ ਐਕਸ਼ਨ ਲਿਖ ਸਕਦੇ ਨੇ। ਆ ਸਾਡੀ ਕੋਈ ਮਜਬੂਰੀ ਕੀ ਹੈ ਵੀ ਜਿਹੜਾ ਐਕਸ਼ਨ ਉਹਨਾਂ ਨੇ ਲਿਖਿਆ ਅਸੀਂ ਉਹ ਮਜਬੂਰ ਕਰੀਏ, ਜਾਂ ਜਿਹੜਾ ਅਸੀਂ ਕੋਈ ਪ੍ਰੋਗਰਾਮ ਲਿਖਦੇ ਆ ਉਹ ਤੇ ਉਹ ਹੋਣ। ਹੁਣ ਸਵਾਲ ਇਹ ਹੈ ਵੀ ਜਦੋਂ ਉਹ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਲੀਕ ਗਿਆ, ਉਦੋਂ ਸਾਡੀ ਕਿਸੇ ਜਥੇਬੰਦੀ ਦੀ ਮਰਜ਼ੀ ਹੈ ਸਾਡੇ ਇਸ ਫੋਰਮ ਦੇ ਵਿੱਚੋਂ ਉਹਦੇ ਨਾਲ ਕੋਈ ਤਾਲਮੇਲ ਐਕਸ਼ਨ ਵੀ ਕਰ ਸਕਦਾ, ਉਹਦੇ ਨਾਲ ਕੋਈ ਸਾਂਝਾ ਐਕਸ਼ਨ ਵੀ ਕਰ ਸਕਦਾ। ਇੱਕ ਤਾਂ ਇਹ ਸਾਡਾ ਤਰੀਕਾ ਹੈ ਜਥੇਬੰਦੀਆਂ ਦਾ ਆਪਸ ਵਿੱਚ ਸੰਘਰਸ਼ ਕਰਨ ਦਾ। ਦੂਜੀ ਗੱਲ ਇਹ ਵੀ ਜੇ ਉਸ ਹਾਲਤ ਦੇ ਵਿੱਚ ਉਹ ਨਾ ਭੇੜ ਹੋ ਜਾਵੇ ਤਾਂ ਉਦੋਂ ਫਿਰ ਕੀ ਕਰਨਾ ਹੁੰਦਾ ਹੈ? ਉਦੋਂ ਜਿੰਨੀਆਂ ਸਾਡੀਆਂ ਜਥੇਬੰਦੀਆਂ ਨੇ, ਸੰਘਰਸ਼ੀ ਜਥੇਬੰਦੀਆਂ, ਜਿਨ੍ਹਾਂ ਦਾ ਸਾਰੀਆਂ ਦਾ ਮੁੱਦਾ ਇੱਕ ਹੈ, ਉਦੋਂ ਅਸੀਂ ਇਹ ਕੰਮ ਕਰਦੇ ਹਾਂ ਵੀ ਅਸੀਂ ਉਹਦੇ ਨਾਲ ਤਾਲਮੇਲ ਮਾ ਉਸ ਜ਼ਬਰ ਦੇ ਹੱਕ 'ਚ, ਉਹਨਾਂ ਮੰਗਾਂ ਦੇ ਹੱਕ 'ਚ ਸਾਰੀਆਂ ਪੰਜਾਬ ਦੀਆਂ ਉਸ ਜਥੇ ਸਟੇਟ ਦੀਆਂ
ਜ਼ਬਰ ਦੇ ਵਿਰੋਧ 'ਚ,
ਜ਼ਬਰ ਦੇ ਵਿਰੋਧ ਚ।
ਜਥੇਬੰਦੀਆਂ ਜ਼ਬਰ ਦੇ ਵਿਰੋਧ 'ਚ ਸਾਰੀਆਂ ਜਥੇਬੰਦੀਆਂ ਐਕਟਿਵ ਹੁੰਦੀਆਂ।
ਜ਼ਬਰ ਦੇ ਵਿਰੋਧ।
ਦੇਖੋ, ਤੇਰਾਂ ਤਰੀਕ ਨੂੰ ਉਹਨਾਂ ਤੇ ਜ਼ਬਰ ਹੋਇਆ ਤੇ ਚੌਦਾਂ ਦੀ ਮੀਟਿੰਗ ਕਰਕੇ ਅਸੀਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੇ ਆਪਣੇ ਫੀਲਡ 'ਚ ਆ ਗਈਆਂ। ਹੁਣ ਇਸ ਵੇਲੇ ਸਾਰਾ ਹਿੰਦੁਸਤਾਨ ਨੇ ਇਹ ਉਹਨਾਂ ਤੇ ਜ਼ਬਰ ਹੋਇਆ, ਉਸ ਐਕਸ਼ਨ ਤੇ ਜ਼ਬਰ ਹੋਇਆ, ਉਹ ਫੀਲਡ 'ਚ ਜ਼ਬਰ ਹੋਇਆ। ਉਸ ਜ਼ਬਰ ਦੇ ਖਿਲਾਫ ਅੱਜ ਸਾਰੀਆਂ ਹਿੰਦੁਸਤਾਨ ਦੀਆਂ ਜਥੇਬੰਦੀਆਂ ਐਕਟਿਵ ਹੋ ਗਈਆਂ। ਇਹ ਸਾਡਾ ਤਰੀਕਾ ਹੁੰਦਾ। ਤੁਸੀਂ ਹੁਣ ਸਾਡੇ ਮੂੰਹ 'ਚ ਨਾ ਪਾਓ, ਤੁਸੀਂ ਇੱਧਰ ਨਹੀਂ ਗਏ, ਤੁਸੀਂ ਉੱਧਰ ਨਹੀਂ ਗਏ।
ਨਹੀਂ, ਤੁਸੀਂ ਯੂਨਿਟੀ ਦੀ ਗੱਲ ਕਰ ਰਹੇ ਹੋ, ਤੁਸੀਂ ਯੂਨਿਟੀ ਦੀ ਗੱਲ ਕਰ ਰਹੇ ਹੋ।
ਇਹ ਸਾਡਾ
ਤੁਸੀਂ ਜਿੱਦਣ ਰੇਲ ਰੋਕੋ ਦਾ ਸੰਘਰਸ਼ ਕੀਤਾ ਸੀਗਾ, ਤੁਸੀਂ ਕੈਟਾਗੋਰੀਕਲੀ ਡੱਲੇਵਾਲ ਸਾਹਿਬ ਦਾ ਨਾਮ ਲੈ ਕੇ।
ਹੌਲੀ ਤਾਂ ਬੋਲ, ਹੌਲੀ ਤਾਂ।